ਨਾਲੇ ਸੱਚ ਤਾਂ ਸੱਚ ਹੀ ਹੈ ਨਾ, ਹੋਰ ਕੀ ਗਾਜੇ ਬਾਜੇ ਨਾਲ ਵਿਆਹ ਕਰਾਇਆ ਉਹਨੇ, ਭੱਜ ਕੀ ਆਈ ਹੈ।
ਪੁੱਤ ਛੱਡ ਦੇ ਤੂੰ ਇੱਥੇ ਹੀ ਕੱਪੜੇ, ਆ ਜਾ ਅੰਦਰ। ਮੈਂ ਉਹਨੂੰ ਤਾਂ ਮੈਂ ਸੁਧਾਰਦੀ ਆ, ਮੈਂ ਦੇਖਦੀ ਆ ਉਹ ਕਿੰਨੀ ਕੁ ਦੇਰ ਤੈਨੂੰ ਰੋਕੂਗੀ।
ਹੁਣ ਮੰਮੀ ਰੋਜ਼ ਹੀ ਉਹਦੇ ਨਾਲ ਲੜਾਈਆਂ ਪਾਈ ਹੈਗੀ, ਉਹ ਤਾਂ ਜਿਹੀ ਜੀ ਹੈਗੀ ਹੈਗੀ ਆ, ਆਪਾਂ ਥੋੜੀ ਉਹਦੇ ਵਰਗੇ ਬਣਨਾ। ਕੋਈ ਨਾ ਮੈਂ ਹੱਥ ਨਾਲ ਧੋ ਲੂੰਗੀ, ਕਿਹੜਾ ਵੱਡੀ ਗੱਲ ਆ।
ਲੜਾਈ ਨਹੀਂ ਪਾਉਣੀ ਹੈਗੀ, ਤੈਨੂੰ ਇੱਕ ਸਕੀਮ ਦੱਸੂਗੀ, ਉਹਨੂੰ ਤਾਂ ਮੈਂ ਕਰਦੀ ਆ ਸਿੱਧੀ, ਜਿਹੜੀ ਉਹ ਇੰਨੀ ਚਾਮਲੀ ਹੋਈ ਆ। ਛੱਡ ਦੇ ਪੁੱਤ, ਇੰਨੀ ਠੰਡ 'ਚ ਹੱਥ ਨਾਲ ਨਾ ਕੱਪੜੇ ਧੋ, ਆ ਜਾ ਅੰਦਰ।
ਸਾਰੇ ਮੈਂ ਤਈਆਂ ਕਰਾਉਣ ਲੱਗ ਗਈ, ਮੈਨੂੰ ਨੀ ਲੱਗਦਾ ਸਿਰ ਬੰਨੀ ਬੈਠੀ ਜਾਣ ਕੇ ਬੈਠੀ ਐ, ਡਰਾਮੇ ਕਰਦੀ ਐ ਸਾਰੇ।
ਨਾ ਮੈਂ ਤਾਂ ਕੀ ਕਰਤੀਆਂ ਇਹਦੀਆਂ ਮੈਂ ਹੁਣ, ਜੇ ਬੰਦਾ ਬਿਮਾਰ ਠਮਾਰ ਆ ਉਹਦੇ ਕੋਲ ਬੈਠਣਾ ਤਾਂ ਹੈਗਾ ਹੀ ਆ।
ਜਾਣ ਕੇ ਬੈਠੀ ਐ, ਪੈਰ 'ਚ ਪੈਰ ਧਰ ਲੱਗੀ ਤੂੰ ਵੀ ਇਹਦੇ 'ਚ। ਚੱਲ ਕੋਈ ਨਾ, ਰੋਟੀ ਤਾਂ ਮੈਂ ਬਣਾ ਲੂੰਗੀ, ਪਰ ਇਹਦੀ ਨੀ ਮੈਂ ਬਣਾਉਂਦੀ ਹੈਗੀ, ਮੈਂ ਤਾਂ ਆਪਦੀ ਬਣਾ ਕੇ ਖਾਂਦੀ ਆ।
ਮੈਨੂੰ ਤਾਂ
ਮੰਮੀ, ਰੋਟੀ ਖਾ ਲਓ ਤੁਸੀਂ।
ਰੋਟੀ ਤਾਂ ਮੈਂ ਖਾ ਲੈਣੀ।
ਐਂ ਕਰਿਓ, ਕੱਪੜੇ ਫੇਰ ਧੋ ਲਿਓ, ਪਹਿਲਾਂ ਰੋਟੀ ਖਾ ਲਓ।
ਕੱਪੜੇ ਮੇਰੇ ਤੋਂ ਨਹੀਂ ਧੋ ਹੋਣੇ ਭਾਈ, ਇਹਨੂੰ ਮਸ਼ੀਨ 'ਚ ਪਾ ਦੇ, ਤਾਂ ਲੈ ਕੇ ਆਈ ਤੀ ਇਕੱਠੇ ਕਰਕੇ ਮੈਂ।
ਮਸ਼ੀਨ 'ਚ ਪਾਉਣੇ ਨੇ? ਫਿਰ ਐਂ ਕਰੋ ਮੰਮੀ, ਤੁਸੀਂ ਪਾਇਓ ਮਸ਼ੀਨ 'ਚ। ਕੰਮ ਦੀ ਗੱਲ ਕਿਉਂ ਨਹੀਂ ਹੈਗੀ ਭੈਣੇ, ਕਿ ਤੂੰ ਚ- ਆਹ ਚੁਗਲੀਆਂ ਕਰਨੀਆਂ ਨੇ ਚਾਚੀ ਕੋਲੇ ਮੇਰੀਆਂ ਨਹੀਂ?
ਬਸ ਕਰ ਉਰੀ, ਚੁੱਪ ਕਰ ਜਾ। ਇਹੋ ਜਿਹਾ ਕੁੱਤਾ ਕੰਮ ਨਾ ਤਾਂ ਮੈਂ ਕਦੇ ਜ਼ਿੰਦਗੀ 'ਚ ਕੀਤਾ ਤੇ ਨਾ ਮੈਂ ਕੀ ਕਰਾਂ, ਪਰ ਹਾਂ ਤੈਨੂੰ ਬਾਣ ਹੈਗੀ ਹੈ ਚੁਗਲੀ ਕਰਨ ਦੀ, ਤੂੰ ਛੱਡ ਦੇ।
ਵਾਹ ਮਾਂ, ਤੇਰੀਆਂ ਮੌਜਾਂ ਨੇ।
ਪੁੱਤ ਧੁੱਪ ਜੀ ਆਈ ਤੀ, ਮੈਂ ਕਿਹਾ ਚੱਲ ਘੜੀ ਕ ਪੈ ਜਾਵਾਂ।
ਆਹੋ ਭਾਈ, ਨੂੰਹਾਂ ਸਾਰੇ ਮੌਜ ਕਰਦੀਆਂ ਤੂੰ ਤਾਂ।
ਇਹ ਵੀ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ।
ਚੱਲ।
ਜੇ ਚੰਗੀਆਂ ਨੇ ਵਿਚਾਰੀਆਂ ਕੰਮ ਕਰੀ ਜਾਂਦੀਆਂ ਨੇ ਤਾਂ ਪੁੱਤ ਮੈਂ ਪੈ ਜਾਂਦੀ ਆ।
ਚੱਲ ਠੀਕ ਹੈ ਮਾਂ, ਹੁਣ ਤਾਂ ਗੋਡੇ ਠੀਕ ਨੇ?
ਹਾਂ ਹੈ ਤਾਂ ਠੀਕ ਨੇ ਪੁੱਤ, ਜੇ ਦਵਾਈ ਲਈ ਜਾਂਦੀ ਆ ਤਾਂ ਠੀਕ ਰਹਿੰਦੇ ਨੇ, ਇਹ ਤਾਂ ਹੁਣ ਆਈ ਚੱਲੂ।
ਚੱਲ ਠੀਕ ਹੈ। ਨਾਲੇ ਪ੍ਰੀਤ ਬਾਹਰ ਬੂਰ ਦੇਖੀ ਹੋਈ ਨਹੀਂ ਮੈਂ, ਖਾਸੀ ਬਿਮਾਰ ਹੋ ਰਹੀ ਹੈ?
ਉਹਦਾ ਉਹਦਾ ਪੁੱਤ ਸਿਰ ਦੁਖਦਾ, ਇੱਕ ਜ਼ੁਕਾਮ ਜਿਹਾ ਬਹੁਤ ਹੋਇਆ ਪਿਆ।
ਜ- ਜੱਸੀ ਨੇ ਦੱਸਿਆ ਸੀਗਾ ਮੈਨੂੰ।
ਹਾਂ।
ਨਾਲੇ ਮਾਂ, ਘਰ ਦਾ ਮਾਹੌਲ ਕਿਵੇਂ ਆ?
ਮਾਹੌਲ ਨੂੰ ਕੀ ਹੋਇਆ ਪੁੱਤ, ਵਧੀਆ ਹੈ ਮਾਹੌਲ ਤਾਂ, ਵਧੀਆ ਰਲ ਮਿਲ ਕੇ ਰਹਿੰਦੀਆਂ ਨੇ, ਕੰਮ ਕਰ ਲੈਂਦੀਆਂ ਨੇ।
ਜਿੰਨਾ ਮਾਂ ਤੂੰ ਕਹਿਣੀ ਹੈ ਨਾ, ਮੈਨੂੰ ਲੱਗਦੀ ਨਹੀਂ ਐਡੀ ਗੱਲ, ਦੱਸਿਆ ਮੈਨੂੰ ਜੱਸੀ ਨੇ।
ਅੱਛਾ, ਟਲੀ ਨਹੀਂ ਹੈਗੀ ਉਹ ਵੀ ਹੈ। ਮਾੜੀ ਮੋਟੀ ਗੱਲਾਂ ਤਾਂ ਪੁੱਤ ਹੋਏ ਜਾਂਦੀਆਂ ਹੁੰਦੀਆਂ ਨੇ ਘਰ 'ਚ।
ਪਰ ਮਾਂ, ਕਿਤੇ ਨਾ ਕਿਤੇ ਜੱਸੀ ਵੀ ਤਾਂ ਸੱਚ ਹੀ ਬੋਲਦੀ ਹੈ। ਹੁਣ ਬਾਬਲੂ ਨੂੰ ਕੰਮ ਤਾਂ ਕਰਨਾ ਚਾਹੀਦਾ ਨਾ ਕੋਈ। ਹੁਣ ਮੇਰੇ ਇਕੱਲੇ ਦੀ ਕਮਾਈ ਨਾਲ ਕਿਵੇਂ ਚੱਲੂਗਾ ਭਲਾ ਘਰ? ਹੁਣ ਉਹਦਾ ਆਪਦਾ ਪਰਿਵਾਰ ਹੈ, ਫਿਰ ਕਿਵੇਂ ਚੱਲੂਗਾ, ਤੂੰ ਆਪ ਹੀ ਦੱਸ।
ਉਹੀ ਪੁੱਤ, ਤੂੰ ਤਾਂ ਗੱਲਾਂ ਲੈ ਕੇ ਬਹਿ ਗਿਆ। ਪਹਿਲਾਂ ਜੱਸੀ ਵੀ ਆਈ ਬੋਲੀ ਜਾਂਦੀ ਆ, ਹੁਣ ਤੂੰ ਕਹਿਣ ਲੱਗ ਗਿਆ। ਬਬਲੂ ਕਿਹੜਾ ਵਿਚਾਰਾ ਬਾਹਰ ਫਿਰਦਾ ਤੀ, ਤੇਰੇ ਸਾਹਮਣੇ ਛੋਟੀ ਉਮਰ 'ਚ ਤਾਂ ਉਹ ਖੇਤੀ ਕਰਨ ਲੱਗ ਗਿਆ। ਉਹ ਪੜਿਆ ਨਹੀਂ ਹੈਗਾ, ਆਖੇ ਮੇਰਾ ਭਾਈ ਪੜ ਜਵੇ, ਕੋਈ ਨੌਕਰੀ ਲੱਗ ਜਵੇ। ਹੁਣ ਉਹਨੂੰ ਚੰਦਰੇ ਨੂੰ ਕੋਈ ਨੌਕਰੀ ਵੀ ਨਹੀਂ ਮਿਲਦੀ, ਕੈ ਦਿਨ ਦਾ ਧੱਕੇ ਖਾਂਦਾ ਫਿਰਦਾ ਹੈ। ਤੈਨੂੰ ਪਤਾ ਅਗਲਾ 12 ਪੜ੍ਹੇ ਤੋਂ ਬਿਨਾਂ ਤਾਂ ਕੋਈ ਦਿੰਦਾ ਵੀ ਨਹੀਂ ਨੌਕਰੀ।
ਹੂੰ। ਮੈਂ ਜਾਣਦਾ ਮੰਮੀ, ਮੇਰੇ ਤੇ ਆਹ ਨਾ ਅਹਿਸਾਨ ਕੀਤਾ ਹੋਇਆ ਉਹਦਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਨਾ ਹੁਣ ਮੈਂ ਸਾਰੀ ਉਮਰੇ ਪਾਲੀ ਜਾਵਾਂ ਉਹਨੂੰ।
ਹੈ
ਚੱਲ ਪੁੱਤ ਕਿਤੇ ਲੱਗ ਜੂਗਾ ਕਦੇ ਵਿਚਾਰਾ ਫੈਕਟਰੀਆਂ 'ਚ ਜਾਂਦਾ ਏ ਕਦੇ ਕਿਤੇ ਜਾਂਦਾ ਏ ਹੁਣ ਕੀ ਕਰੇ ਜੇ ਕੋਈ ਰੱਖੂਗਾ ਕੰਮ ਤੇ ਤਾਂ ਹੀ ਲੱਗੂਗਾ।
ਚੱਲ।
ਤਰਲੇ ਤਾਂ ਬਥੇਰੇ ਕਰਦਾ ਫਿਰਦਾ ਹੈ।
ਕਰਨਾ ਬੰਨਿਆ ਵਧੀਆ ਲੱਗਦਾ ਹੁੰਦਾ। ਹੁਣ ਤੂੰ ਆਪ ਹੀ ਦੇਖ ਲੈ, ਤੂੰ ਘੱਟੋ ਘੱਟ ਨਾ ਜੇ ਜੱਸੀ ਨੂੰ ਸਮਝਾਉਂਦੀ ਰਹਿਣੀ ਐ, ਮਾੜਾ ਜਿਹਾ ਪ੍ਰੀਤ ਨੂੰ ਵੀ ਸਮਝਾ ਦੇ। ਕੱਲਾ ਉਹਦੇ ਸਿਰ ਤੇ ਹੁਣ ਤੱਕ ਘਰ ਦਾ ਚੱਲਦਾ ਆਏਗਾ, ਜੇ ਦੋਨੇ ਜਣੀਆਂ ਮਿਲ ਕੇ ਕੰਮ ਕਰ ਲਿਆ ਕਰਨਗੀਆਂ ਨਾ, ਫਾਇਦਾ ਹੀ ਆ।
ਪੁੱਤ ਤੈਨੂੰ ਕਹਿੰਦੀ ਤਾਂ ਮੈਂ ਹੁਣ ਚੰਗੀ ਨਹੀਂ ਲੱਗਦੀ ਹੈਗੀ, ਜੱਸੀ ਦੀਆਂ ਤਾਂ ਤੈਂ ਸੁਣ ਲਈਆਂ, ਜੇ ਹੁਣ ਮੈਂ ਕਹੂੰਗੀ ਫਿਰ ਜੱਸੀ ਕਹੂਗੀ ਮਾਂ ਲੜਾਉਂਦੀ ਆ। ਪੁੱਤ ਉਹ ਬਥੇਰਾ ਕੰਮ ਕਰਦੀ ਆ, ਤੈਨੂੰ ਕੀ ਪਤਾ ਆਪਣੀਆਂ ਸਾਰੀਆਂ ਚੀਜ਼ਾਂ ਤੇ ਮੇਰ ਮਾਰਦੀ ਆ ਆ ਕਿ ਤੇਰੇ ਸਾਹਮਣੇ ਇੰਨੀ ਠੰਡ ਆ, ਉਹਨੂੰ ਕਹਿੰਦੀ ਆਖੇ ਮੇਰੀ ਮਸ਼ੀਨ ਨੂੰ ਹੱਥ ਨਾ ਲਾਈ, ਹੱਥਾਂ ਨਾਲ ਕੱਪੜੇ ਧੋ। ਹੁਣ ਜੇ ਮੈਂ ਤੈਨੂੰ ਗੱਲਾਂ ਦੱਸਾਂ ਫੇਰ ਤਾਂ ਇੱਥੇ ਲੜਾਈ ਹੋਊ ਘਰ 'ਚ। ਲੜਾਈ ਤੋਂ ਤਾਂ ਪੁੱਤ ਮੈਨੂੰ ਡਰ ਲੱਗਦਾ, ਮੈਂ ਤਾਂ ਫੇਰ ਗੱਲ ਦਬਾ ਦਿੰਨੀ ਆ।
ਮਾਂ ਪਤਾ ਕੀ ਗੱਲ ਆ, ਮੈਨੂੰ ਨਹੀਂ ਪਤਾ ਕੌਣ ਚੰਗਾ ਹੈ, ਕੌਣ ਮਾੜਾ ਹੈ, ਮੇਰੇ ਵਾਸਤੇ ਤਾਂ ਸਾਰੀ ਮੇਰਾ ਪਰਿਵਾਰ ਹੈ। ਹੁਣ ਤੂੰ ਇਹ ਘਰ ਦੀ ਮੋਢੀ ਆ, ਮੈਂ ਤਾਂ ਇਕੱਲਾ ਪੈਸੇ ਲਿਆ ਕੇ ਦੇਣ ਵਾਲਾ ਤੈਨੂੰ। ਤੂੰ ਇਸ ਘਰ ਦੀ ਮੋਢੀ ਆ ਨਾ, ਤੂੰ ਆਪ ਹੀ ਦੇਖ ਵੀ ਕਿਹਨੂੰ ਕਿਵੇਂ ਸੈੱਟ ਕਰਨਾ ਹੈ। ਮੈਂ ਕੀ ਕਰ ਸਕਦਾ ਇਹ 'ਚ? ਜੇ ਮੈਂ ਪ੍ਰੀਤ ਨੂੰ ਮਾੜਾ ਕਹੂੰਗਾ, ਕੱਲ ਨੂੰ ਸਿਕੰਦਰ ਮੇਰੇ ਨਾਲ ਬਬਲੂ ਗੁੱਸੇ ਹੋਊਗਾ।
ਪੁੱਤ ਕਹਿਣ ਨੂੰ ਤਾਂ ਮੈਂ ਤੈਨੂੰ ਕਹਿ ਦੇਣਾ ਤੀਗਾ, ਪਰ ਜੇ ਹੁਣ ਜੱਸੀ ਨੇ ਦੱਸੇ ਦਿੱਤਾ ਨਾ, ਮੇਰੇ ਤੋਂ ਵੀ ਸੁਣ ਲੈ, ਬਹੁਤ ਕੁਝ ਬੋਲਦੀ ਐ ਵੀ ਹੁਣ ਉਹਨੂੰ ਪ੍ਰੀਤ ਨੂੰ, ਕਦੇ ਕਹਿੰਦੀ ਐ ਨਿਕਲ ਕੇ ਆਈ ਹੋਈ ਆ, ਕਦੇ ਕੁਛ। ਉਹ ਵੀ ਕੁੜੀ ਦੀ ਵੀ ਕੋਈ ਮਜਬੂਰੀ ਤੀ ਜੇ ਉਹਨੇ ਆਪਣੇ ਮੁੰਡੇ ਨਾਲ ਵਿਆਹ ਕਰਾਇਆ।
ਮੈਂ ਮੰਨਦਾ ਵਾਂ ਬੋਲਦੀ ਹੋਣੀ ਜੱਸੀ ਵੀ, ਪਰ ਜੱਸੀ ਕੀ ਕਰੇ ਹੈ, ਦੁਖੀ ਹੋਏ ਬੰਦੇ ਤੋਂ ਬਹੁਤ ਕੁਝ ਕਿਹਾ ਜਾਂਦਾ। ਨਾਲੇ ਸੱਚ ਤਾਂ ਸੱਚ ਹੀ ਹੈ ਨਾ, ਹੋਰ ਕੀ ਗਾਜੇ ਬਾਜੇ ਨਾਲ ਵਿਆਹ ਕਰਾਇਆ ਉਹਨੇ, ਭੱਜ ਕੀ ਆਈ ਹੈ।
ਪੁੱਤ ਉਹ ਤਾਂ ਮੈਂ ਮੰਨਦੀ ਆ ਵੀ ਭੱਜ ਕੇ ਆਈ ਹੋਈ ਆ, ਪਰ ਤੈਨੂੰ ਪਤਾ ਪਿੱਛੇ ਖਾਨਦਾਨ ਕਿੰਨਾ ਵਧੀਆ ਇਹਨਾਂ ਦਾ, ਵਧੀਆ ਘਰ-ਬਾਰ ਚੋਂ ਆ ਕੁੜੀ ਇਹ। ਪਤਾ ਨਹੀਂ ਇਹਨਾਂ ਦੀ ਮੱਤ ਨੂੰ ਕੀ ਹੋਇਆ ਤੀ ਜਿਹੜਾ ਇਹਨਾਂ ਨੇ ਭੱਜ ਕੇ ਵਿਆਹ ਕਰਾਇਆ।
ਹੂੰ ਮੱਤ ਨੂੰ ਕੀ ਹੋਇਆ ਸੀ? ਉੱਚੀਆਂ ਹਵੇਲੀਆਂ ਦੇਖ ਕੇ ਨਾ ਇੱਜ਼ਤਾਂ ਨਹੀਂ ਵੱਡੀਆਂ ਹੋ ਜਾਂਦੀਆਂ।
ਹੁਣ ਕੀ ਕਹਿ ਸਕਦੇ ਆ ਪੁੱਤ, ਆਏ ਇਹਨੂੰ ਮਾੜਾ ਵੀ ਨਹੀਂ ਕਹਿ ਸਕਦੇ, ਸਿਆਣੀ ਆ, ਕੰਮਕਾਰ ਵੀ ਸਾਰਾ ਕਰ ਲੈਂਦੀ ਆ। ਬਾਕੀ ਤੂੰ ਆਪਣੇ ਭਾਈ ਵੱਲ ਵੀ ਦੇਖ ਨਾ।
ਮੈਂ ਤਾਂ ਮਾਤਾ ਹੁਣ ਤੱਕ ਦੇਖੀ ਹੋ ਜਾਨਾ, ਹੁਣ ਦੇਖਣ ਦੀ ਵਾਰੀ ਤੁਹਾਡੀ ਹੈ। ਜੇ ਵੱਡੇ ਘਰ ਚੋਂ ਆਈ ਹੈ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਘਰ ਦੇ ਕੰਮ ਨਾ ਕਰੇ। ਨਾਲੇ ਮੈਂ ਤਾਂ ਤੇਰੇ ਤੇ ਛੱਡਤੀ, ਜਿਵੇਂ ਤੈਨੂੰ ਠੀਕ ਲੱਗਦਾ ਨਾ ਤੂੰ ਉਵੇਂ ਕਰ ਲੈ।
ਦੱਸ ਮੈਂ ਤਾਂ ਕਹਿੰਦੀ ਤੀ ਸ਼ਿਵ ਦੇ ਆਏ ਤੇ ਸਾਰਾ ਕੁਝ ਠੀਕ ਹੋ ਜਾਊਗਾ ਆ ਦੱਸ ਇਹਨੂੰ ਵੀ ਇੰਨੀ ਚੱਕ ਥੱਲ ਕਰਤੀ ਇਹਨੇ ਕੁੜੀ ਨੇ ਜੱਸੀ ਵੀ ਘੱਟ ਨਹੀਂ ਹੈਗੀ, ਜਰਦੀ ਓ ਨਹੀਂ ਹੈਗੀ ਇਹਨੂੰ ਤਾਂ ਇਹ।
ਹਾਂ ਬੋਲ ਕੀ ਕਹਿਣਾ ਹੈ? ਮੈਂ 24 ਘੰਟੇ ਵਿਹਲੀ ਨਹੀਂ ਹੈਗੀ ਵੀ ਤੁਹਾਡੇ ਨਾਲ ਗੱਲਾਂ ਮਾਰੀ ਜਾਵਾਂ। ਮੈਂ ਉਦੋਂ ਕੁਮਾਰੀ ਸੀ ਜਦੋਂ ਤੁਹਾਡੇ ਨਾਲ ਗੱਲਾਂ ਕਰਦੀ ਹੁੰਦੀ ਸੀ, ਤੁਹਾਨੂੰ ਚਾਹੁੰਦੀ ਹੁੰਦੀ ਸੀ, ਪਰ ਹੁਣ ਨਹੀਂ। ਹੁਣ ਮੈਂ ਘਰ-ਬਾਰ ਦੀ ਹਾਂ, ਮੇਰਾ ਆਪਦਾ ਪਰਿਵਾਰ ਹੈ। ਤੁਹਾਡੇ ਨਾਲ ਸਾਰਾ ਦਿਨ ਹੀ ਗੱਲਾਂ ਮਾਰੀ ਜਾਵਾਂ ਹੁਣ ਮੈਂ? ਨਾਲੇ ਤੁਸੀਂ ਦੇਖ ਕੇ ਨਹੀਂ ਫੋਨ ਲਾਉਂਦੇ ਹੈਗੇ, ਐ ਨਹੀਂ ਪਤਾ ਕਦੋਂ ਮਾਰ ਦੋ ਫੋਨ।
ਵਾਹ ਵਾਹ, ਕੀ ਬਾਤ ਹੈ।
ਬਹੁਤ ਸੋਹਣੀ ਗੱਲ ਹੈ ਨਾ ਇਹ, ਬੜੇ ਫੁੱਲ ਖਿਲਾਰ ਰਹੀ ਆ ਨਾ। ਮੈਨੂੰ ਤਾਂ ਕਹਿੰਦੀ ਸੀ ਵੀ ਤੂੰ ਭੱਜ ਕੇ ਆਈ ਆ ਆ ਹੁਣ ਤੇਰੇ ਸੰਸਕਾਰ ਕਿੱਧਰ ਗਏ?
ਨਾ ਨਾ ਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਾਰੇ ਆਪਦੇ ਕੰਨਾਂ ਨਾਲ ਸੁਣੀਆਂ ਗੱਲਾਂ, ਮੈਂ ਉਰੇ ਖੜੀ ਨਹੀਂ ਹਜੇ ਕਹਿੰਦੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਪ੍ਰੀਤ, ਭੈਣ ਬਣ ਕੇ ਕਿਸੇ ਨੂੰ ਦੱਸੀ ਨਾ ਪਲੀਜ਼।
ਕਿਉਂ ਹੁਣ ਡਰ ਲੱਗਦਾ? ਕਹਿੰਦੇ ਹੁੰਦੇ ਆ ਪਿਆਰ ਕੀਆ ਤੋਂ ਡਰਨਾ ਕਿਆ, ਫਿਰ ਹੁਣ ਡਰਦੀ ਕਾਹਤੋਂ ਆ?
ਭੈਣ ਬਣ ਕੇ ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਜੇ ਪਤਾ ਲੱਗ ਗਿਆ ਸ਼ਿਵ ਨੂੰ, ਮੈਨੂੰ ਇੱਥੇ ਮਾਰ ਕੇ ਦੱਬ ਦੂਗਾ।
ਫਿਰ ਸ਼ਰਮ ਆਉਣੀ ਚਾਹੀਦੀ ਆ, ਜੇ ਇੰਨਾ ਡਰ ਹੈ ਨਾ ਫਿਰ ਡਰ ਰੱਖਣਾ ਵੀ ਸੀ ਨਾ। ਵਿਆਹ ਤੋਂ ਬਾਅਦ ਆ ਕਰਤੂਤਾ ਕਰਦੀ ਸੋਹਣੀ ਲੱਗਦੀ ਆ। ਮੈਂ ਭੱਜ ਕੇ ਆਈ ਆ, ਇੱਕ ਨਾਲ ਤਾਂ ਆਈ ਆ, ਉਹਦੇ ਨਾਲ ਘਰ ਬਸਾਈ ਬੈਠੀ ਆ। ਮੈਨੂੰ ਤਾਂ ਸੱਚੀ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ, ਕੋਈ ਇੰਨਾ ਵੀ ਗਿਰ ਸਕਦਾ? ਸ਼ਰਮ ਕਰ ਲੈ ਮਾੜੀ ਮੋਟੀ, ਵਿਆਹੀ ਹੋਈ ਆ ਤੂੰ ਹੁਣ, ਆ ਕਰਤੂਤਾ ਕਰਦੀ ਸੋਹਣੀ ਲੱਗਦੀ ਆ।
ਪ੍ਰੀਤ, ਤੂੰ ਮੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ, ਚਲ ਉਹ ਤਾਂ ਠੀਕ ਨੇ, ਪਰ ਤੂੰ ਇੱਕ ਵਾਰੀ ਮੇਰੀ ਗੱਲ ਤਾਂ ਸੁਣ ਲੈ ਭੈਣ ਬਣ ਕੇ।
ਅੱਛਾ, ਕਿਆ ਬਾਤ ਹੈ, ਇੱਕ ਮਿੰਟ 'ਚ ਮੈਂ ਭੈਣ ਵੀ ਬਣ ਗਈ ਨਾ। ਹੁਣ ਆਪਦੀ ਗਲਤੀਆਂ ਤੇ ਪਰਦਾ ਪਾਉਣ ਦੀ ਮਾਰੀ ਮੈਨੂੰ ਭੈਣ ਭੈਣ ਕਰਦੀ ਆ। ਚੱਲ ਠੀਕ ਹੈ, ਮੰਨ ਲੈਨੀ ਆ ਵੀ ਮੈਂ ਜਿਹੜਾ ਕੁਝ ਸੁਣਿਆ ਉਹ ਸਾਰਾ ਕੁਝ ਗਲਤ ਆ, ਪ੍ਰੂਫ ਕਰ ਦੇ ਮੈਨੂੰ।
ਮੈਂ ਕਦੋਂ ਕਹਿੰਦੀ ਆ ਤੈਨੂੰ ਗਲਤ ਹੈ? ਮੇਰੀ ਗੱਲ ਤਾਂ ਸੁਣ ਲੈ। ਹਾਂ, ਉਹ ਸਾਰਾ ਕੁਝ ਸਹੀ ਸੀਗਾ, ਪਰ ਹੁਣ ਨਹੀਂ ਐਵੇਂ ਦਾ।
ਮੈਨੂੰ ਕਹਾਵਤਾਂ ਜੀ ਨਾ ਪਾਓ ਤੁਸੀਂ।
ਮੈਂ ਸੱਚੀ ਕਹਿੰਦੀ ਆ ਪ੍ਰੀਤ, ਪਹਿਲਾਂ ਸੀ ਪਰ ਹੁਣ ਨਹੀਂ।
ਅੱਛਾ, ਪਹਿਲਾਂ ਸੀ, ਹੁਣ ਨਹੀਂ, ਪਰ ਹੁਣ ਫੋਨ ਕਿਉਂ ਆਉਂਦਾ?
ਉਹੀ ਤਾਂ ਮੈਂ ਕਹਿ ਰਹੀ ਸੀ ਵੀ ਮੈਨੂੰ ਹੁਣ ਫੋਨ ਨਾ ਕਰਿਆ ਕਰੋ। ਫਿਰ ਹੁਣ ਮੇਰਾ ਕੀ ਕਸੂਰ ਹੈ ਇਹਦੇ ਵਿੱਚ?
ਚੱਲ ਕੋਈ ਨਹੀਂ ਜਿਵੇਂ ਵੀ ਆ ਮੇਰੀ ਗੱਲ ਸੁਣ ਲੈ, ਜੋ ਵੀ ਹੈਗਾ ਸੀ ਤੇ ਜੋ ਵੀ ਹੈਗਾ ਇਹਨੂੰ ਇੱਥੇ ਹੀ ਖਤਮ ਕਰ ਦੇ, ਕਿਉਂਕਿ ਮੈਂ ਨਾ ਤੁਹਾਡੇ ਵਰਗੀ ਨਹੀਂ ਹੈਗੀ ਵੀ ਵੀਰੇ ਨੂੰ ਚੁਗਲੀਆਂ ਲਾ ਕੇ ਪਵਾੜ ਪਵਾਦਾ ਘਰ 'ਚ।
ਥੈਂਕ ਯੂ ਪ੍ਰੀਤ, ਸੱਚੀ ਮੈਂ ਉਹਨੂੰ ਕਹਿ ਰਹੀ ਸੀ ਵੀ ਮੈਨੂੰ ਫੋਨ ਨਾ ਲਾਇਆ ਕਰ।
ਇਹ ਮੈਂ ਕੋਈ ਅਹਿਸਾਨ ਨਹੀਂ ਕਰ ਰਹੀ, ਇਹ ਮੈਂ ਸਿਰਫ ਆਪਣੇ ਘਰ ਕਰਕੇ ਕਰ ਰਹੀ ਹਾਂ, ਕਿਉਂਕਿ ਪਹਿਲਾਂ ਹੀ ਬਹੁਤ ਕੁਝ ਹੁੰਦਾ ਇੱਥੇ ਤਾਂ, ਮੇਰੇ ਤੇ ਤਾਂ ਪਹਿਲਾਂ ਹੀ ਬਹੁਤ ਇਲਜ਼ਾਮ ਲੱਗੇ ਹੋਏ ਨੇ। ਹੁਣ ਮੈਂ ਨਹੀਂ ਚਾਹੁੰਦੀ ਵੀ ਤੁਹਾਡੇ ਕਰਕੇ ਵੀ ਇਸ ਘਰ 'ਚ ਹੋਰ ਖਲਾਰਾ ਪਵੇ।
ਨਾ ਨਾ ਪ੍ਰੀਤ, ਮਾਫ ਕਰ ਦੇ ਭੈਣ ਬਣ ਕੇ ਮੈਨੂੰ, ਤੂੰ ਤਾਂ ਫਿਰ ਵੀ ਚੰਗੀ ਹੈਗੀ।
ਪ੍ਰੀਤ, ਸਮਾਰ ਕੇ ਬਾਦੇ ਬੁਗੇ, ਪਤਾ ਨਹੀਂ ਕਾਤੇ ਸਿਰ 'ਚ ਖਾਜ ਜੀ ਹੋਈ ਜਾਂਦੀ ਆ।
ਮੰਮੀ, ਮੈਨੂੰ ਤਾਂ ਲੱਗਦਾ ਤੁਹਾਡਾ ਸਿਰ ਨਾ ਧੋਣ ਵਾਲਾ ਹੋ ਰਿਹਾ ਹੈ।
ਹਾਂ, ਉਹ ਵੀ ਮੈਨੂੰ ਲੱਗਦਾ ਸਿੱਕਰੀ ਜੀ ਹੋ ਗਈ ਹਨਾ।
ਸਿੱਕਰੀ ਤਾਂ ਠੰਡ ਕਰਕੇ ਹੋ ਗਈ ਨਾਲੇ ਹੁਣ ਸਿਰ ਵੀ ਨਹੀਂ ਨਹਾਉਣ ਨੂੰ ਜੀ ਕਰਦਾ ਠੰਡ 'ਚ।
ਹੂੰ ਹੋਰ ਅੱਜ ਤਾਂ ਚੱਲ ਧੁੱਪ ਸੋਹਣੀ ਨਿਕਲ
ਮਸਾਂ ਤਾਂ ਧੁੱਪ ਨਿਕਲੀ ਅੱਜ ਅੱਜ ਧੋਏ ਲੈਂਦੇ, ਮੈਂ ਤਾਂ ਕਹਿੰਦੀ ਹਾਂ ਸਿਰ ਤੁਸੀਂ।
ਚੱਲ ਹੁਣ ਸਵੇਰੇ ਧੋ ਲੂੰਗੀ।
ਗੁਲਜਣਾ ਵੀ ਖਾਸੀਆਂ ਪੈ ਰਹੀਆਂ ਨੇ।
ਐਂ ਕਰ ਪ੍ਰੀਤ, ਲੈ ਜੱਸੀ ਕਰ ਦਿੰਦੀ ਆ ਮੇਰੀ ਗੁੱਤ ਤਾਂ।
ਨਾ ਨਾ ਮੰਮੀ, ਪ੍ਰੀਤ ਕਰ ਦੂਗੀ, ਕੋਈ ਨਾ ਕਰ ਦੇ ਪ੍ਰੀਤ ਤੂੰ।
ਲੈ ਅੱਗੇ ਤਾਂ ਤੂੰ ਕਹਿ ਦਿੰਦੀ ਆ, ਮੰਮੀ ਦੀ ਗੁੱਤ ਠੀਕ ਨਹੀਂ ਹੁੰਦੀ, ਨਾਲੇ ਪੁੱਤ ਮੈਨੂੰ ਇਹਦੀ ਪਸੰਦ ਨਹੀਂ ਆਉਂਦੀ, ਇਹ ਜ਼ਿਆਦਾ ਹੀ ਉੱਚੀ ਕਰ ਦਿੰਦੀ ਆ, ਤੂੰ ਕਰ ਦਿੰਦੀ।
ਕੋਈ ਨਾ ਮੰਮੀ, ਕਰ ਦੂਗੀ ਪ੍ਰੀਤ, ਸਿੱਖ ਜੂਗੀ ਹੌਲੀ ਹੌਲੀ।
ਨਾ ਗੱਲ ਕੀ ਹੋ ਗਈ ਤੈਨੂੰ, ਤੂੰ ਇੰਨੀ ਚੁੱਪ ਚੁੱਪ ਜੀ ਵੀ ਆ ਪੁੱਤ, ਕੁਝ ਦੁਖਦਾ ਤਾਂ ਨਹੀਂ?
ਨਾ ਮੰਮੀ, ਕੁਛ ਨਹੀਂ ਦੁਖਦਾ।
ਚੁੱਪ ਤਾਂ ਕਰਾਤੀ ਮੰਮੀ।
ਬਸ
ਨਾ ਕੀ ਗੱਲ ਹੋ ਗਈ ਪ੍ਰੀਤ?
ਕੁਛ ਨਹੀਂ ਮੰਮੀ, ਉਹ ਦੀਦੀ ਠੀਕ ਹੋ ਤੁਸੀਂ? ਮੈਨੂੰ ਲੱਗਦਾ ਢਿੱਲੇ ਜਿਹੇ ਹੋ ਰਹੇ ਆ।
ਨਾ ਨਾ, ਠੀਕ ਆ, ਐਵੇਂ ਲੱਗਦਾ ਤੁਹਾਨੂੰ। ਐਂ ਦੱਸੋ, ਚਾਹ ਪੀਓਗੇ? ਪ੍ਰੀਤ ਪੀਵੇਂਗੀ ਚਾਹ?
ਨਹੀਂ, ਮੈਂ ਤਾਂ ਪੀਣੀ ਨਹੀਂ, ਮੰਮੀ ਨੂੰ ਪੁੱਛ ਲਓ।
ਮੈਂ ਤਾਂ ਪੀਉਂਗੀ ਪੁੱਤ, ਬਣਾ ਲਾ ਘੁੱਟ ਕੁ।
ਹਾਂ, ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਨਾਲੇ ਐਂ ਕਰ ਪੁੱਤ, ਜੇ ਕੁਝ ਦੁਖਦਾ ਦਵਾਈ ਲੈ ਲਾ, ਅੱਗੇ ਤਾਂ ਤੂੰ ਇੰਨੀ ਸੁਸਤ ਜੀ ਰਹਿੰਦੀ ਨਹੀਂ ਹੈਗੀ।
ਨਹੀਂ ਮੰਮੀ, ਕੁਛ ਨਹੀਂ ਦੁਖਦਾ ਹੈਗਾ।
ਚੱਲ ਠੀਕ ਆ, ਬਣਾ ਲਾ। ਪ੍ਰੀਤ।
ਹਾਂਜੀ।
ਕੀ ਗੱਲ ਐ, ਇੰਨੀ ਚੁੱਪ ਚੁੱਪ ਕਾਤੇ ਆ?
ਕੀ ਪਤਾ ਮੰਮੀ, ਮੈਨੂੰ ਕਿਹੜਾ ਰੋਜ਼ ਦੁਖੜੇ ਦੱਸਦੀ ਆਪਦੇ ਇਹ। ਮੈਨੂੰ ਤਾਂ ਲੱਗਦਾ ਉਹੀ ਸਿਰ ਸੁਰ ਦੁਖਦਾ ਹੋਊਗਾ ਤਾਂ ਕਰਕੇ।
ਮੈਨੂੰ ਤਾਂ ਲੱਗਦਾ ਹੁਣ ਵੀ ਕੋਈ ਚਲਾਕੀ ਖੇਲਦੀ ਹੋਣੀ ਆ, ਕੋਈ ਡਰਾਮਾ ਕਰਕੇ ਹੁਣ ਦਿਖਾਉਣਾ ਹੋਣਾ ਸ਼ਿਵ ਨੂੰ ਇਹਨੇ।
ਪਤਾ ਨਹੀਂ, ਇਹਦੀਆਂ ਇਹੀ ਜਾਣੇ।
ਚੱਲ ਠੀਕ ਆ, ਤੂੰ ਵੀ ਪੀਣੀ ਤੀ ਚਾਹ ਘੁੱਟ ਪੀ ਲੈਂਦੀ, ਜਵਾਬ ਦੇਤਾ ਤੈਂ।
ਨਹੀਂ ਮੰਮੀ, ਸਾਰਾ ਦਿਨ ਚਾਹ ਚਾਹ, ਪੰਜ ਵਾਰ ਸਵੇਰ ਦੀ ਚਾਹ ਪੀ ਲਈ। ਆ ਲੋ ਰਬੜ ਕਿੱਥੇ ਤੁਹਾਡੀ?
ਬਸ ਮੈਂ ਐਂ ਜੂੜਾ ਜਿਹਾ ਕਰ ਲੂੰਗੀ, ਐਂ ਛੱਡ ਦੇ।
ਲੈ ਫੜ ਜੂੜਾ ਕਰ ਲਓ ਫਿਰ ਲੈ ਨਾਲੇ ਆਪਦੇ ਆਹ ਸਾਂਭ ਲਓ ਬਾਲ।
ਹੋਰ ਬਾਈ ਹੈ
ਕਮਾਲ ਕਰਤੀ ਹੈ ਤੈਂ। ਕੀ ਹੋਰ ਭਾਈ ਓਏ, ਮੈਂ ਤਾਂ ਸੋਚਦਾ ਸੀ ਵੀ ਮੇਰੇ ਵਾਲਾ ਭਾਈ ਤਾਂ ਬਸ ਫੋਸਲ ਜੀ ਹੈ, ਪਰ ਵਿਆਹ ਕਰਾ ਗਿਆ ਹੈ, ਉਹ ਵੀ ਮਾਂ ਦੱਸਦੀ ਸੀ ਵੱਡੇ ਘਰ ਦੀ ਕੁੜੀ ਨਾਲ ਹੈ।
ਕਾਹਦਾ ਵੱਡਾ ਘਰ ਬਾਈ ਓਏ, ਇਹਦੇ ਵਿਚਾਰੀ ਦੇ ਮਾਂ-ਬਾਪ ਹੈ ਨਹੀਂ ਸੀ ਬਾਈ, ਬਸ ਮੈਨੂੰ ਪਸੰਦ ਸੀ ਕੁਛ, ਬਸ ਫਿਰ ਵਿਆਹ ਕਰਵਾ ਲਿਆ ਬਾਈ।
ਅੱਛਾ, ਫਿਰ ਇਹਦੇ ਪਰਿਵਾਰ 'ਚ ਹੈ ਨਹੀਂ ਹੋਰ ਕੋਈ?
ਨਾ ਬਾਈ, ਕੋਈ ਨਹੀਂ ਹੈਗਾ ਸੀਗਾ।
ਨਾਲੇ ਮਾਂ ਕਹੀ ਜਾਂਦੀ ਸੀ ਇੱਕ ਭਾਈ ਹੈਗਾ।
ਹਾਂ ਬਾਈ, ਇੱਕੇ ਭਾਈ ਹੈ ਇਕੱਲਾ।
ਠੀਕ ਹੈ ਫਿਰ ਤਾਂ।
ਤੇ ਬਾਕੀ ਬਾਈ ਤੁਹਾਡਾ ਬਹੁਤ ਧੰਨਵਾਦ ਆ। ਸ਼ਾਇਦ ਤੁਸੀਂ ਨਾ ਮੈਨੂੰ ਉਸ ਤਰ੍ਹਾਂ ਨਾ ਸਹਾਰਾ ਲਾਉਂਦੇ, ਮੈਂ ਕਹਿੰਦਾ ਸੱਚੀ ਮੇਰਾ ਵਿਆਹ ਹੋਣਾ ਹੀ ਨਹੀਂ ਸੀਗਾ।
ਉਹ ਲੈ ਉਹ ਯਾਰ ਕਿਹੜੀਆਂ ਗੱਲਾਂ ਕਰੀ ਜਾਂਦਾ ਹੈ? ਚੱਲ ਤੂੰ ਡਰਦੇ ਨੇ ਮੈਨੂੰ ਨਹੀਂ ਦੱਸਿਆ ਵੀ ਮੇਰਾ ਵਿਆਹ ਹੈਗਾ, ਤੇ ਕੋਈ ਹੋਰ ਬਹਾਨਾ ਲਾਤਾ, ਪਰ ਪੈਸੇ ਪਾਉਣਾ ਤਾਂ ਮੇਰਾ ਫਰਜ਼ ਸੀ ਨਾ।
ਹਾਂ ਬਾਈ ਚਲੋ
ਜੇ ਸੱਚ ਤੂੰ ਮੈਨੂੰ ਐ ਦੱਸ ਦਿੰਦਾ ਮੇਰਾ ਵਿਆਹ ਹੈ, ਫਿਰ ਮੈਂ ਤੈਨੂੰ ਵੱਧ ਪਾਉਂਦਾ।
ਅੱਛਾ ਬਾਈ, ਮੈਨੂੰ ਤਾਂ ਬਾਈ ਡਰ ਸੀ ਪਰ ਬਾਈ ਮੈਨੂੰ ਡਰ ਸੀਗਾ ਵੀ ਚਲੋ ਤੁਹਾਡੇ ਸੁਪਨੇ ਹੋਣਗੇ ਹਨਾ, ਕਦੇ ਸੁਪਨੇ ਵੀ ਨਾ ਮਰ ਜਾਣ ਹੁੰਦੀ ਹੈ।
ਨੁਕਸਾਨ ਕਰਾ ਲਿਆ ਤੈਂ। ਉਹ ਲੈ ਓਏ ਬਾਬਲੂ ਮੇਰੀ ਗੱਲ ਸੁਣ, ਮੈਂ ਯਾਰ ਕਦੇ ਤੇਰਾ ਵੱਡਾ ਭਾਈ ਬਣ ਕੇ ਤੈਨੂੰ ਮਿਲੀ ਨਹੀਂ, ਮੈਂ ਤਾਂ ਤੈਨੂੰ ਦੋਸਤਾਂ ਵਾਂਗੂ ਮਿਲਦਾ ਯਾਰ ਹੈ। ਮੈਂ ਤਾਂ ਸੌ ਲੱਗੇ ਇੰਨੇ ਚਾਅ ਸੀ ਨਾ, ਚੱਲ ਹੁਣ ਵੀ ਠੀਕ ਹੈ, ਪਰ ਯਾਰ ਜਦੋਂ ਹੁਣ ਮੈਂ ਘਰੇ ਆਇਆ, ਘਰੇ ਆ ਜਿਹੜੀ
ਉਹ ਤਾਂ ਹੈ।
ਲੜਾਈ ਜੀ ਚੱਲੀ ਜਾਂਦੀ ਹੈ।
ਨਾ ਬਾਈ, ਲੜਾਈ ਤੁਹਾਨੂੰ ਕਿਹਨੇ ਕਹਿਤਾ?
ਕੁਛ ਨਹੀਂ, ਬਸ ਉਹ ਦੱਸਦੀ ਸੀ ਮੈਨੂੰ, ਪਹਿਲਾਂ ਮਾਂ ਨੇ ਵੀ ਦੱਸਿਆ, ਫਿਰ ਜੱਸੀ ਨੇ ਵੀ ਦੱਸਿਆ, ਫਿਰ ਮਾਂ ਨਾਲ ਮੈਂ ਗੱਲ ਕਰੀ।
ਓਹੋ, ਉਹ ਬਾਈ, ਉਹਦਾ ਤੈਨੂੰ ਪਤਾ ਨਿੱਕੇ ਮੋਟੇ ਲੜਾਈ ਘਰਾਂ 'ਚ ਉਹੀ ਹੋਈ ਜਾਂਦੇ ਨੇ, ਹੈਂ ਆ ਕੰਮਾਂ ਨੂੰ ਲੈ ਕੇ ਮਾੜਾ ਮੋਟਾ ਹੋਈ ਜਾਂਦੀਆਂ ਨੇ, ਪਰ ਉਦਾਂ ਦੀ ਕੋਈ ਗੱਲ ਨਹੀਂ ਜਿੱਦਾਂ ਦੀ ਤੁਸੀਂ ਸੋਚ ਰਹੇ ਹੋ।
ਸਿਕੰਦਰ, ਗੱਲ ਪਤਾ ਕੀ ਹੈ ਯਾਰ, ਸ਼ੁਰੂ ਤੋਂ ਲੈ ਕੇ ਨਾ ਹੁਣ ਤੱਕ ਆਪਣਾ ਬਹੁਤ ਜ਼ਿਆਦਾ ਮੋਹ ਰਿਹਾ ਹੈ। ਮੈਂ ਨਹੀਂ ਚਾਹੁੰਦਾ ਵੀ ਹੁਣ ਵਿਆਹ ਹੋਣ ਤੋਂ ਬਾਅਦ ਨਾ ਆਪਾਂ ਅੱਡ ਅੱਡ ਹੋਈਏ ਜਾਂ ਵਿਆਹ ਹੋਣ ਤੋਂ ਬਾਅਦ ਆਪਣੇ 'ਚ ਕੋਈ ਮਨਮੁਟਾਵ ਪੈਦਾ ਹੋਵੇ।
ਬਾਈ, ਮੈਂ ਤਾਂ ਕਦੇ ਵੈਸੇ ਸੋਚੀ ਨਹੀਂ ਹੈਗਾ। ਜੇ ਹੁਣ ਤੁਸੀਂ ਭਾਬੀ ਦੇ ਮਗਰ ਲੱਗੋਗੇ ਤਾਂ ਤੁਹਾਡੇ ਮਨ ਦੇ ਵਿੱਚ ਥੋੜਾ ਬਹੁਤਾ ਵਿਚਾਰ ਆ ਸਕਦੇ ਨੇ। ਪਰ
ਸਿਕੰਦਰ ਤੈਨੂੰ ਲੱਗਦਾ ਹੈ ਵੀ ਮੈਂ ਕਿਸ ਦੇ ਮਗਰ ਲੱਗੂੰਗਾ? ਹੈ?
ਬਾਈ, ਲੱਗਦਾ ਕੌਣ ਹੁੰਦਾ? ਤੈਨੂੰ ਪਤਾ ਜਦੋਂ ਬਗਾਨੀ ਆ ਜਾਂਦੇ ਨੇ ਨਾ, ਤਾਂ ਉਹਨਾਂ ਦੇ ਮਗਰ ਤਾਂ ਬੰਦਾ ਲੱਗ ਹੀ ਜਾਂਦਾ।
ਆਹੋ, ਮੇਰਾ ਅੱਜ ਹੀ ਵਿਆਹ ਹੋਇਆ ਨਾ, ਮੈਂ ਬਗਾਨੀ ਮਗਰ ਲੱਗੂੰਗਾ? ਇਹ ਖਤਰਾ ਮੈਨੂੰ ਤੇਰੇ ਤੋਂ ਜ਼ਿਆਦਾ ਹੋ ਰਿਹਾ ਹੁਣ। ਹੈ
ਬਾਈ, ਇਹ ਤਾਂ ਕਦੇ ਸੋਚੀ ਨਹੀਂ ਹੈਗਾ, ਪਰ ਇੱਕ ਗੱਲ ਕਹਾਂ, ਹੁਣ ਜੇ ਤੈਨੂੰ ਪੈਸੇ ਤੈਨੂੰ ਪਤਾ ਤਾਂ ਲੱਗ ਹੀ ਗਿਆ ਹੋਊਗਾ, ਸ਼ਾਇਦ ਤੈਨੂੰ ਭਾਬੀ ਨੇ ਵੀ ਕਹਿਤਾ ਹੋਵੇ। ਅਹ, ਜੱਸੀ ਭਾਬੀ ਨੇ ਥੋੜਾ ਜਿਹਾ ਮੈਨੂੰ ਟੋਕਾ ਟੋਕੀ ਜੀ ਥੋੜੀ ਵੱਧ ਕਰਦੀ ਆ।
ਉਹ ਯਾਰ, ਜੱਸੀ ਪਤਾ ਕੀ ਚਾਹੁੰਦੀ ਹੈ? ਉਹਨੂੰ ਆਏਗਾ ਵੀ ਮੇਰੇ ਇਕੱਲੇ ਦੀ ਕਮਾਈ ਤੇ ਘਰ ਨਾ ਚੱਲੇ। ਉਹਨੂੰ ਬਸ ਆਹੀ ਹੈ ਵੀ ਕੱਲ ਕਰਾਉਣ ਨੂੰ ਜਵਾਕ ਜੱਲੇ ਵੀ ਹੋਣੇ ਨੇ ਯਾਰ। ਉਹਨੂੰ ਆਈ ਹੈ ਬਸ ਵੀ ਤੂੰ ਵੀ ਕਮਾਉਣ ਜੋਗਾ ਹੋ ਜੇ।
ਉਹ ਬਾਈ ਮੰਨਦਾ ਮੈਂ, ਹੁਣ ਤੈਨੂੰ ਵੀ ਪਤਾ ਆ ਮੈਂ ਕੰਮ ਦੇਖਦਾ ਫਿਰਦਾ, ਮਾਂ ਨੂੰ ਵੀ ਪਤਾ ਗਾ ਮੈਂ ਰੋਜ਼ ਘਰੋਂ ਤਾਂ ਵਗ ਜਾਂਦਾ। ਹੁਣ ਜਦੋਂ ਕੰਮ ਹੀ ਨਹੀਂ ਕੋਈ ਮਿਲ ਰਿਹਾ, ਜਦੋਂ ਕੰਮ ਮਿਲ ਗਿਆ ਬਾਈ ਇੰਨਾ ਤਾਂ ਮੈਂ ਤੈਨੂੰ ਵੀ ਪਤਾ ਯਾਰ, ਉਹ ਬਗਾਨੀ ਜਿਹੜੀ ਘਰੇ ਲੈ ਕੇ ਬਿਠਾਈ ਆ, ਉਹਨੂੰ ਵੀ ਖਵਾਣਾ ਯਾਰ।
ਚੱਲ ਮੈਂ ਤਾਂ ਇਹ ਸੋਚਦਾ ਯਾਰ ਵੀ ਤੇਰੇ ਵਾਸਤੇ ਕੋਈ ਕੰਮ ਹੀ ਖੋਲ ਕੇ ਦੇ ਦੇਣਾ।
ਹੈ ਬਾਈ, ਯਾਰ ਆਹ ਤਾਂ ਤੂੰ ਮੇਰੇ ਦਿਲ ਦੀ ਗੱਲ ਹੀ ਬੁੱਝ ਲਈ। ਸੱਚੀ ਮੈਂ ਮਾਂ ਨੂੰ ਕਹਿ ਰਿਹਾ ਸੀਗਾ, ਜੇ ਬਾਈ ਤੂੰ ਇੰਨਾ ਕੁ ਸਹਾਰਾ ਲਾ ਦੇਣਾ, ਸ਼ਾਇਦ ਮੈਂ ਥੋੜਾ ਕੁਝ ਵਧੀਆ ਕਰ ਲਾਂ।
ਚੱਲ ਤੂੰ ਨਾ ਆਪਦੇ ਦਿਮਾਗ ਨਾਲ ਮੈਨੂੰ ਸੋਚ ਕੇ ਦੱਸੀ ਵੀ ਹੱਥੀਂ ਕਿਰਤ ਦਾ ਕੀ ਕੰਮ ਕਰ ਸਕਦਾ ਤੂੰ, ਤੈਨੂੰ ਉਹੀ ਮੈਂ ਕੰਮ ਖੋਲ ਕੇ ਦੇ ਦੂੰਗਾ। ਯਾਰ ਮੈਨੂੰ ਵੀ ਨਹੀਂ ਵਧੀਆ ਲੱਗਦਾ, ਜੇ ਤੂੰ ਪੜਿਆ ਹੁੰਦਾ ਕਿਸੇ ਕੁਰਸੀ ਤੇ ਬਹਿ ਕੇ ਕੰਮ ਕਰਨ ਜੋਗਾ ਹੁੰਦਾ, ਪਰ ਹੁਣ ਤੂੰ ਯਾਰ ਕਿੱਥੇ 5-7000 ਤੇ ਧੱਕੇ ਖਾਂਦਾ ਫਿਰੇਂਗਾ।
ਬਾਈ ਉਹ
ਆਪਦਾ ਕੰਮ ਹੋਊਗਾ, ਕਦੇ ਯਾਰ ਮੁੱਠੀ ਕਦੇ ਥੱਬੇ ਹੈਂ ਚਾਰ ਪੈਸੇ ਜੁੜ ਜਾਣਗੇ।
ਬਾਈ, ਮੈਂ ਸੋਚਦਾ ਕੋਈ ਦੁਕਾਨ ਹੀ ਨਾ ਕਰ ਲਾਂ। ਵੈਸੇ ਮੇਰੇ ਮਨ ਦੇ ਵਿੱਚ ਤਾਂ ਇਹ ਆਉਂਦੀ ਆ, ਕਿਉਂਕਿ ਅੱਜ ਕੱਲ੍ਹ ਦੁਕਾਨਾਂ 'ਚ ਪੈਸਾ ਤਾਂ ਬਹੁਤ ਆ ਜੇ ਬੰਦਾ ਚੰਗੇ ਢੰਗ ਨਾਲ ਦੁਕਾਨ ਤੇ ਬੈਠੇ।
ਕਾਹਦੀ ਦੁਕਾਨ ਕਰੇਗਾ?
ਬਈ ਮੈਂ ਸੋਚਦਾ ਨਾ ਆਪਣੇ ਇੱਥੇ ਲਾਗੇ ਪਿੰਡ ਦੇ ਵਿੱਚ ਕੋਈ ਫਾਸਟ ਫੂਡ ਦੀ ਦੁਕਾਨ ਖੋਲ੍ਹਣਾ ਕੋਈ ਨਾ ਕੋਈ।
ਹਾਂ ਅੱਜ ਕੱਲ੍ਹ ਨਾ ਇਹ ਗੱਲ ਚੱਲਦੀ ਵੀ ਹੈ ਆ, ਕਿਸ ਤੋਂ ਯਾਰ ਦੇ ਕੇ ਚਾਰ ਪੈਸੇ ਆਪਾਂ ਪ੍ਰਮੋਸ਼ਨ ਕਰਾ ਦਾਂਗੇ, ਹੈ।
ਕਿਉਂਕਿ
ਨਾਲੇ ਯਾਰ ਮੇਰੀ ਗੱਲ ਸੁਣ, ਅੱਜ ਕੱਲ੍ਹ ਨਾ ਇੱਕ ਫੋਨ ਇੱਕ ਫਾਸਟ ਫੂਡ, ਦੋ ਹੀ ਚੀਜ਼ਾਂ ਚੱਲਦੀਆਂ ਨੇ।
ਬਸ ਫਿਰ ਬਈ ਸਹੀ ਕਿਹਾ ਬਾਈ
ਮਾਵਾਂ ਇੱਕ ਗੱਲੋਂ ਤਾਂ ਫੋਨ ਫੜਾ ਦਿੰਦੀਆਂ ਨੇ ਵੀ ਜਵਾਕਾਂ ਨੂੰ ਜ਼ਿਆਦਾ ਗੋਦੀ ਨਾ ਚੱਕਣਾ ਪਵੇ, ਦੂਜਾ ਬਣਾਉਣਾ ਨਾ ਪਵੇ, ਰਸੋਈ 'ਚ ਨਾ ਜਾਣਾ ਪਵੇ, ਚੱਕ ਕੇ ਕੁਲਚਾ ਬਰਗਰ ਖਵਾ ਦਿੰਦੀਆਂ ਨੇ।
ਸਹੀ ਕਿਹਾ ਬਾਈ, ਨਾਲੇ ਆਪਣੇ ਪਿੰਡ ਦੇ ਲਾਗੇ ਕੋਈ ਦੁਕਾਨ ਵੀ ਨਹੀਂ ਹੈਗੀ।
ਗੱਲ ਤੇਰੀ ਠੀਕ ਹੈ, ਬਸ ਹੌਲੀ ਹੌਲੀ ਵਧਾ ਲਈ, ਹੌਲੀ ਹੌਲੀ ਆਪਾਂ ਦੋ ਚਾਰ ਨੇਪਾਲੀ ਰੱਖ ਲਾਂਗੇ, ਉਹ ਇੰਨੇ ਨੂੰ ਮੈਂ ਰਿਟਾਇਰ ਹੋ ਕੇ ਆ ਜੂ।
ਨਾ ਬਾਈ।
ਫਿਰ ਮੈਨੂੰ ਤਾਂ ਕੰਮ ਦੇ ਦੇਗਾ। ਹੈਂ?
ਬਾਈ ਕਿੱਦਾਂ ਦੀਆਂ ਗੱਲਾਂ ਕਰਦਾ ਤੇਰੀ ਦੁਕਾਨ ਆ ਆਪਦੀ, ਜਦੋਂ ਮਰਜ਼ੀ ਬੈਠੇ।
ਚੱਲ, ਕੋਈ ਨਹੀਂ ਕਰਦੇ ਆ ਵਿਚਾਰ ਆਪਾਂ।
ਪਰ ਬਾਈ ਯਾਰ ਥੋੜਾ ਭਾਬੀ ਨਾ ਕਦੇ ਕੁਛ ਬੋਲੇ।
ਓਏ ਕੁਛ ਨਹੀਂ, ਤੂੰ ਮੈਨੂੰ ਦੱਸ ਵੀ ਫਿਰ ਭਰਜਾਈ ਲਾਇਆ ਕਰੂਗੀ ਉੱਥੇ, ਉਹ ਕੀ ਕਹਿੰਦੇ ਹੁੰਦੇ ਨੇ ਨਿਊਡਲਾਂ ਨੂੰ ਤੜਕੇ, ਹੈਂ?
ਜੇ ਮਰਜ਼ੀ ਸਮਝ ਲੈ ਬਾਈ
ਚੱਲ ਘਰੇ ਚੱਲਦੇ ਆ ਫਿਰ ਦੇਖਦੇ ਆ ਕੀ ਬਣਦਾ।
ਠੀਕ ਹੈ।
ਜੱਸੀ ਦਾ ਫੋਨ ਵੱਜੀ ਜਾਂਦਾ, ਮੈਂ ਦੇਖਾਂ ਚੱਕ ਕੇ।
ਕੀ ਗੱਲ, ਤੇਰੇ ਦਿਮਾਗ 'ਚ ਮੇਰੀਆਂ ਗੱਲਾਂ ਦਾ ਅਸਰ ਉਸਰ ਹੁੰਦਾ ਨਹੀਂ ਗੇ? ਜਾਂ ਤਾਂ ਸਿੱਧੀ ਹੋ ਕੇ 5 ਲੱਖ ਦਾ ਹੱਲ ਕਰ ਦੇ, ਨਹੀਂ ਫਿਰ ਸਾਰਾ ਕੁਝ ਤੇਰੇ ਪ੍ਰੂਫ, ਤੇਰੀਆਂ ਫੋਟੋਆਂ, ਸਾਰਾ ਕੁਝ ਤੇਰੇ ਘਰ ਵਾਲੇ ਨੂੰ ਮੈਂ ਸੈਂਡ ਕਰਨ ਤੇ ਇੱਕ ਮਿੰਟ ਲਾਉਣਾ, ਠੀਕ ਹੈ ਨਾ? ਜੇ ਤੈਨੂੰ ਲੱਗਦਾ ਹੋਵੇ ਨਾ ਵੀ ਤੇਰੇ ਘਰ ਵਾਲੇ ਤੱਕ ਪਹੁੰਚ ਨਹੀਂ ਸਕਦਾ, ਇੱਕ ਮਿੰਟ 'ਚ ਕਰ ਦੂੰ ਸਾਰੇ ਪ੍ਰੂਫ ਸੈਂਡ, ਠੀਕ ਹੈ ਨਾ? ਜਾਂ ਤਾਂ ਦੋ ਦਿਨਾਂ 'ਚ 5 ਲੱਖ ਦਾ ਹੱਲ ਕਰ ਦੇ, ਨਹੀਂ ਫਿਰ ਘਰੇ ਆ ਕੇ ਫੋਟੋਆਂ ਦਿਖਾ ਕੇ ਜਾ।
ਦੀਦੀ, ਇੰਨੀ ਗੱਲ ਵਧੀ ਪਈ ਆ, ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ।
ਪ੍ਰੀਤ, ਮੈਂ ਤੈਨੂੰ ਦੱਸਦੀ ਸੀ, ਪਰ ਤੂੰ ਮੇਰੀ ਗੱਲ ਹੀ ਨਹੀਂ ਸੁਣੀ।
ਚਲੋ ਮੇਰੀ ਗੱਲ ਸੁਣੋ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਇਹ ਤੁਹਾਨੂੰ ਧਮਕੀਆਂ ਦੇਖੋ ਕਿਵੇਂ ਦੇਈ ਜਾਂਦਾ, ਕਹਿੰਦਾ 5 ਲੱਖ ਰੁਪਇਆ ਚਾਹੀਦਾ। ਆਪਾਂ ਨਾ ਸ਼ਿਵ ਬਾਈ ਨਾਲ ਗੱਲ ਕਰਦੇ ਆਂ।
ਹੂੰ ਨਾ ਨਾ ਪ੍ਰੀਤ, ਸ਼ਿਵ ਕੋਲ ਨਾ ਗੱਲ ਕਰੀ, ਮੈਨੂੰ ਮਾਰ ਦੂਗਾ ਉਹ।
ਇੰਨੇ ਵੀ ਉਹ ਮਾੜੇ ਨਹੀਂ ਹੈਗੇ, ਜੇ ਤੁਸੀਂ ਗੱਲ ਕਰੋਗੇ ਤਾਂ ਗੱਲ ਸਮਝਣਗੇ ਤੁਹਾਡੀ ਉਹ।
ਨਹੀਂ ਸਮਝਦੇ ਉਹ। ਜਦੋਂ ਮੇਰਾ ਵਿਆਹ ਹੋਇਆ ਸੀ ਉਹਨਾਂ ਨਾਲ, ਉਹਨਾਂ ਨੇ ਗੱਲ ਖੋਲੀ ਸੀ ਪਹਿਲਾਂ ਵੀ ਵੀ ਜੇ ਤੇਰਾ ਕਿਤੇ ਹੋਰ ਚੱਕਰ ਚੱਲਦਾ ਮੈਨੂੰ ਹੁਣ ਦੱਸ ਦੇ। ਮੈਂ ਕਿਹਾ ਨਹੀਂ, ਮੇਰਾ ਕਿਤੇ ਨਹੀਂ ਚੱਲਦਾ ਹੈਗਾ, ਤਾਂ ਵਿਆਹ ਕਰਵਾਇਆ ਸੀ। ਨਹੀਂ ਨਹੀਂ ਪ੍ਰੀਤ।
ਦੀਦੀ, ਉਹ ਤਾਂ ਪਾਸਟ ਸੀ ਤੁਹਾਡਾ, ਪਾਸਟ ਨੂੰ ਲੈ ਕੇ ਥੋੜੀ ਹੁਣ ਤੁਹਾਡੇ ਨਾਲ ਲੜਨਗੇ ਉਹ। ਜੇ ਨਾ ਕੋਈ ਸੋਲੂਸ਼ਨ ਕੱਢਿਆ ਨਾ, ਜੇ ਸੱਚੀ ਉਹ ਘਰੇ ਆ ਗਿਆ।
ਜੇ ਮੈਂ ਪਹਿਲਾਂ ਦੱਸ ਦਿੰਦੀ ਉਹਨਾਂ ਨੂੰ ਫੇਰ ਤਾਂ ਠੀਕ ਸੀ, ਹੁਣ ਨਹੀਂ। ਪ੍ਰੀਤ, ਤੂੰ ਕਿਉਂ ਨਹੀਂ ਸਮਝਦੀ ਮੇਰੀ ਗੱਲ?
ਚਲੋ ਮੇਰੀ ਗੱਲ ਸੁਣੋ, ਤੁਸੀਂ ਟੈਨਸ਼ਨ ਨਾ ਲਓ, ਇਹਦਾ ਤਾਂ ਮੈਂ ਹੱਲ ਆਪ ਹੀ ਕਰ ਦੂੰਗੀ। ਚਲੋ ਸ਼ੁਕਰ ਹੈ ਫਿਰ ਵੀ ਟਾਈਮ ਨਾਲ ਪਤਾ ਲੱਗ ਗਿਆ।
ਹਾਏ ਜੀ ਪ੍ਰੀਤ, ਘਰੇ ਆ ਗਿਆ ਉਹ ਫੇਰ ਮੇਰੀ ਫੋਟੋ ਦਿਖਾ ਦੀਆਂ ਸ਼ਿਵ ਨੂੰ।
ਤੁਹਾਨੂੰ ਡਰਨ ਦੀ ਦੀਦੀ ਕੋਈ ਲੋੜ ਨਹੀਂ। ਸ਼ਾਇਦ ਉਹ ਭੁੱਲ ਗਿਆ ਵੀ ਆਪਾਂ ਜਦੋਂ ਕਿਸੇ ਨੂੰ ਧਮਕੀ ਦਿੰਨੇ ਆ ਨਾ ਤਾਂ ਸਿੱਧਾ ਕੇਸ ਬਣਦਾ, ਤੁਸੀਂ ਉਹ ਤੇ ਕੇਸ ਵੀ ਕਰ ਸਕਦੇ ਹੋ।
ਨਾ ਪ੍ਰੀਤ, ਮੈਂ ਨਹੀਂ ਆਹ ਕੇਸ ਕੁਸ ਦੇ ਚੱਕਰਾਂ 'ਚ ਪੈਣਾ। ਭੈਣ ਬਣ ਕੇ ਤੂੰ ਕਿਸੇ ਨੂੰ ਨਾ ਦੱਸੀ, ਬਸ ਆਹ ਗੱਲ ਨਾ ਉਰੇ ਦੱਬ ਦੇ ਤੂੰ।
ਦੀਦੀ, ਮੈਂ ਤਾਂ ਦੱਬ ਦੂੰਗੀ ਗੱਲ, ਮੈਂ ਤਾਂ ਉਦੋਂ ਦੀ ਕਿਸੇ ਕੋਲੇ ਭਾਂਵ ਵੀ ਨਹੀਂ ਕੱਢੀ। ਮੈਂ ਤਾਂ ਇਹ ਕਹਿੰਦੀ ਆ ਜੇ ਉਹ ਘਰੇ ਆ ਗਿਆ ਫੇਰ? ਤੇ ਨਾਲੇ ਤੁਹਾਡੀਆਂ ਉਹਦੇ ਨਾਲ ਇਹੋ ਜਿਹੀਆਂ ਕਿਹੜੀਆਂ ਫੋਟੋਆਂ ਨੇ ਜਿਹੜਾ ਤੁਸੀਂ ਡਰੀ ਜਾਂਦੇ ਹੋ?
ਫੋਟੋਆਂ ਤਾਂ ਪ੍ਰੀਤ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ, ਬਸ ਬੈਠੇ ਬੋਟੇ ਹੋਵਾਂਗੇ, ਬਸ ਆਹੀ ਫੋਟੋਆਂ ਹੋਣਗੀਆਂ। ਜੇ ਫੇਰ ਵੀ ਉਹਨੂੰ ਸ਼ਿਵ ਨੂੰ ਦਿਖਾਤੀਆਂ ਫਿਰ ਤੈਨੂੰ ਪਤਾ ਹੀ ਹੈ ਮੇਰਾ ਕੀ ਹਾਲ ਹੋਊਗਾ।
ਓਹੋ, ਚਲੋ ਬਾਕੀ ਉਹ ਤਾਂ ਉਹਨਾਂ ਦੀ ਸੋਚ ਹੈ, ਇਹ ਤਾਂ ਤੁਹਾਡਾ ਪਾਸਟ ਸੀਗਾ। ਚਲੋ ਬਾਕੀ ਤੁਸੀਂ ਘਬਰਾਓ ਨਾ, ਮੈਂ ਕੱਢਦੀ ਹਾਂ ਕੋਈ ਸੋਲੂਸ਼ਨ। ਮੈਂ ਨਾ ਤੁਹਾਡੇ ਬਾਈ ਨਾਲ ਕਰਦੀ ਹਾਂ ਗੱਲ, ਉਹਨਾਂ ਨਾਲ ਤਾਂ ਕਰਨੀ ਹੀ ਪਊਗੀ।
ਭੈਣ ਬਣ ਕੇ। ਹਾਏ ਜੇ ਉਹ ਵੀ ਮੇਰੇ ਬਾਰੇ ਗਲਤ ਸੋਚੂਗਾ ਪ੍ਰੀਤ।
ਨਹੀਂ, ਉਹ ਕਿਸੇ ਨੂੰ ਨਹੀਂ ਦੱਸਦਾ ਹੈਗਾ। ਕਿਉਂ ਸੋਚੂਗਾ? ਮੈਂ ਸਮਝਾਉਂਗੀ ਉਹਨਾਂ ਨੂੰ।
ਪ੍ਰੀਤ, ਤੂੰ ਕਿੰਨੀ ਚੰਗੀ ਐ, ਮੈਂ ਤੇਰੇ ਨਾਲ ਕਿੰਨਾ ਮਾੜਾ ਕੀਤਾ।
ਚਲੋ ਕੋਈ ਨਾ ਦੀਦੀ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਤੇ ਅੱਗੇ ਤੋਂ ਬੀ ਕੇਅਰਫੁਲ, ਧਿਆਨ ਨਾਲ ਚੱਲਿਓ।
ਜੇ ਤੂੰ ਮੇਰੀ ਥਾਂ ਤੇ ਹੁੰਦੀ ਨਾ, ਮੈਂ ਤੇਰਾ ਜਲੂਸ ਕੱਢ ਦੇਣਾ ਸੀ। ਦੇਖ ਲੈ ਕਿੰਨਾ ਫਰਕ ਆਪਣੇ ਦੋਨਾਂ 'ਚ।
ਇਹੀ ਤਾਂ ਦੀਦੀ ਫਰਕ ਹੁੰਦਾ ਸੋਚ ਸੋਚ ਦਾ। ਬਾਕੀ ਤੁਹਾਨੂੰ ਟਾਈਮ ਨਾਲ ਅਕਲ ਆ ਗਈ ਨਾ, ਇਹੀ ਬਹੁਤ ਵਧੀਆ।
ਹੂੰ।
ਤੇ ਨਾਲੇ ਮੈਂ ਵੀ ਨਹੀਂ ਚਾਹੁੰਦੀ ਵੀ ਘਰੇ ਸਾਰਿਆਂ ਨੂੰ ਪਤਾ ਲੱਗੇ ਤੇ ਖਲਾਰਾ ਪਵੇ।
ਹਾਂ ਪ੍ਰੀਤ, ਚੱਲ ਤੂੰ ਇੱਕ ਵਾਰੀ ਗੱਲ ਕਰਕੇ ਦੇਖ ਲਈ ਬਬਲੂ ਨਾਲ, ਕੀ ਕਹਿੰਦਾ।
ਤੁਸੀਂ ਟੈਨਸ਼ਨ ਨਾ ਲਿਓ, ਸਾਰਾ ਕੁਝ ਠੀਕ ਹੋ ਜਾਊਗਾ।
ਠੀਕ ਹੈ ਪ੍ਰੀਤ। ਦੇਖ ਲਾ ਵਿਚਾਰੀ ਕਿੰਨੀ ਚੰਗੀ ਐ, ਕਿੰਨਾ ਫਿਕਰ ਕਰਦੀ ਐ ਮੇਰਾ। ਜੇ ਮੈਂ ਇਹਦੀ ਥਾਂ ਤੇ ਹੁੰਦੀ ਤਾਂ ਮੈਂ ਇਹਨੂੰ ਘਰੋਂ ਕਢਾ ਦਿੰਦਾ ਸੀ, ਕਢਾ ਦੇਣਾ ਸੀ।
ਆਜੋ ਬਾਈ।
ਹਾਂਜੀ।
ਬੈਠੋ। ਅੱਜ ਕਿਵੇਂ ਗੇੜਾ ਮਾਰ ਲਿਆ ਘਰੇ?
ਬਸ ਬਈ ਕੀ ਦੱਸਾਂ, ਮੈਂ ਤਾਂ ਆਪਦੀਆਂ ਗਲਤੀਆਂ ਕਬੂਲਣ ਆਇਆ।
ਕਿਉਂ ਬਾਈ, ਇਹੋ ਜਿਹੀ ਕੀ ਗੱਲ ਹੋ ਗਈ?
ਦੱਸਦਾ ਬਈ, ਪ੍ਰੀਤ ਨੂੰ ਦੇਖਦੀ?
ਪ੍ਰੀਤ ਇੱਥੇ ਹੈ ਬਾਈ।
ਮਾਰੋ ਬੋਲ ਬਈ, ਕਿੱਥੇ?
ਮੈਂ ਬੁਲਾਉਣਾ ਇੱਕ ਮਿੰਟ ਬਾਈ, ਬੈਠੋ ਤੁਸੀਂ। ਪ੍ਰੀਤ ਪ੍ਰੀਤ।
ਹਾਂਜੀ।
ਨਿਬੜੇ ਨਹੀਂ ਕੰਮ ਵਾਲੇ?
ਬਸ ਨਿਬੜ ਕੇ ਤੁਹਾਡੇ ਲੋਰਾਂ ਜੀਆਂ ਸਾਂਭਦੀ ਸੀ।
ਬਾਹਰ ਕੋਈ ਆਏਗਾ।
ਕੋਈ ਆਇਆ?
ਹੂੰ।
ਕੌਣ ਆਇਆ?
ਉਹ ਤੈਨੂੰ ਮਿਲਣ ਆਇਆ ਕੋਈ।
ਮੈਨੂੰ ਮਿਲਣ ਆਇਆ?
ਹਾਂ, ਆ ਜਾ।
ਚਲੋ।
ਹੈਗੇ ਬਈ ਪ੍ਰੀਤ?
ਹਾਂ ਹਾਂ ਬਾਈ। ਪ੍ਰੀਤ।
ਵੀਰੇ, ਤੁਸੀਂ?
ਹਾਂ ਪ੍ਰੀਤ, ਬਹਿ ਜਾਓ, ਕੋਈ ਨਾ ਆ ਜਾਓ।
ਬੈਠ ਪ੍ਰੀਤ।
ਆ ਜਾਓ ਬਈ, ਬਹਿ ਜਾਓ ਤੁਸੀਂ।
ਕੋਈ ਨਹੀਂ।
ਵੀਰੇ
ਵੀਰੇ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਵੇਂ ਤੁਹਾਡੇ ਨਾਲ ਗੱਲ ਕਰਾਂ ਸੱਚੀ। ਪਹਿਲਾਂ
ਸ੍ਰੀ ਅਕਾਲ।
ਮੈਨੂੰ ਮਾਫ ਕਰ ਦਿਓ।
ਨਹੀਂ ਪ੍ਰੀਤ।
ਗਲਤੀ ਅਸੀਂ ਮਾਫੀ ਮੰਗਣ ਯੋਗ ਤਾਂ ਕੀਤੀ ਨਹੀਂ
ਨਹੀਂ ਪ੍ਰੀਤ, ਤੁਸੀਂ ਕੋਈ ਗਲਤੀ ਨਹੀਂ ਕੀਤੀ, ਮਾਫੀ ਸਿਰਫ ਮੈਂ ਮੰਗਣ ਆਇਆ ਤੁਹਾਡੇ ਤੋਂ।
ਨਾ ਨਾ ਬਾਈ, ਆ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਭਲਾ? ਕਿਤੇ ਭਾਈ ਵੀ ਮਾਫੀ ਮੰਗਦੇ ਹੁੰਦੇ ਨੇ? ਮਾਫੀ ਮੰਗਣਾ ਤਾਂ ਸਾਡੇ ਭਾਈ ਸਾਨੂੰ ਮਾਫ ਕਰ ਦੇ ਯਾਰ।
ਨਹੀਂ। ਵੀਰੇ, ਭਰਾ ਵੀ ਮੰਗ ਲੈਂਦੇ ਨੇ ਜਦੋਂ ਕੋਈ ਗਲਤੀ ਦੇ ਹੱਕਦਾਰ ਹੁੰਦੇ ਨੇ। ਸਾਡੇ ਤੋਂ ਗਲਤੀ ਹੋਈ ਹੈ।
ਭਾਈ, ਤੁਸੀਂ ਤਾਂ ਕੋਈ ਇਦਾਂ ਦੀ ਗਲਤੀ ਕੀਤੀ ਨਹੀਂਗੀ।
ਨਹੀਂ ਪ੍ਰੀਤ, ਦੇਖ ਤੈਨੂੰ ਤਾਂ ਪਤਾ ਹੈ ਨਾ, ਤੇਰੀ ਭਾਬੀ ਦੇ ਪਿੱਛੇ ਲੱਗ ਕੇ ਮੈਂ ਵੀ ਤੇਰੇ ਤੇ ਜ਼ੁਲਮ ਕਰਦਾ ਰਿਹਾ। ਵੀਰੇ, ਫੋਟੋ ਤੁਹਾਡੀ ਮੈਂ ਦੇਖ ਲਈ ਸੀ ਹੈ ਨਾ, ਪਰ ਉਹ ਨਹੀਂ ਚਾਹੁੰਦੀ ਸੀ ਵੀ ਪ੍ਰੀਤ ਦਾ ਵਿਆਹ ਉੱਥੇ ਹੋਵੇ। ਉਹ ਚਾਹੁੰਦੀ ਸੀ ਵੀ ਇਹਦਾ ਕਿਸੇ ਵੱਡੀ ਉਮਰ ਦੇ ਨਾਲ ਵਿਆਹ ਹੋ ਜੇ ਅਤੇ ਉਹ ਸਾਡੀ ਜ਼ਮੀਨ 'ਤੇ ਵੀ ਬਈ ਕਬਜ਼ਾ ਕਰਨਾ ਚਾਹੁੰਦੀ ਸੀ। ਇਸ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਉਹਨੂੰ ਘਰੋਂ ਕੱਢਤਾ ਬਈ ਮੈਂ।
ਵੀਰੇ, ਘਰੋਂ ਕਿਉਂ ਕੱਢਿਆ ਤੁਸੀਂ ਭਾਬੀ ਨੂੰ?
ਭੈਣੇ, ਘਰੋਂ ਕੱਢਦਾ ਨਾ ਹੋਰ ਮੈਂ ਕਰਦਾ ਵੀ ਕੀ ਹੈ ਨਾ? ਉਹ ਤਾਂ ਵਧੀਆ ਹੋਇਆ ਉਹਦੀ ਅਸਲੀਅਤ ਮੈਨੂੰ ਟਾਈਮ 'ਤੇ ਪਤਾ ਲੱਗ ਗਈ, ਨਹੀਂ ਉਹਨੇ ਆਪਣੀ ਸਾਰੀ ਜ਼ਮੀਨ ਲੈ ਕੇ ਤਿੱਤਰ ਹੋ ਜਾਣਾ ਸੀ ਬਈ।
ਵੀਰੇ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਤੁਸੀਂ ਬਸ ਉਹਦੇ ਪਿੱਛੇ ਲੱਗੇ ਹੋਏ ਸੀ।
ਬਸ ਮੇਰੀ ਅਕਲ 'ਤੇ ਪਰਦਾ ਪਿਆ ਰਿਹਾ ਬਈ।
ਨਾਲੇ ਉਦੋਂ ਤਾਂ ਤੁਸੀਂ ਵੀ ਉਹਦੇ ਪਿੱਛੇ ਲੱਗ ਕੇ ਮੇਰਾ ਬੁੜੇ ਨਾਲ ਵਿਆਹ ਕਰਨ ਨੂੰ ਤਿਆਰ ਸੀ। ਮੇਰੇ ਕੋਲ ਹੋਰ ਚਾਰਾ ਵੀ ਕੀ ਸੀ ਜੇ ਮੈਂ ਨਾ ਭੱਜਦੀ ਘਰੋਂ?
ਚਲੋ ਤੁਸੀਂ ਤਾਂ ਬਈ ਆਪਦਾ ਫੈਸਲਾ ਸਹੀ ਲਿਆ, ਸਹੀ ਜਗ੍ਹਾ 'ਤੇ ਆਪਦਾ ਵਿਆਹ ਕਰਵਾ ਲਿਆ। ਪਰ ਜੇ ਕਿਤੇ ਉਹ ਇਹ ਕੁਛ ਨਾ ਕਰਦੀ ਬਈ, ਮੈਂ ਤੁਹਾਡਾ ਧੂਮ ਧਾਮ ਨਾਲ ਵਧੀਆ ਵਿਆਹ ਕਰਨਾ ਸੀਗਾ ਹੈ ਨਾ।
ਜਲਦਬਾਜ਼ੀ ਤਾਂ ਵੀਰੇ ਅਸੀਂ ਵੀ ਕੀਤੀ ਹੈ, ਨਾਲੇ ਹੁਣ ਇਹਨਾਂ ਨੂੰ ਕੋਈ ਕੰਮ ਵੀ ਨਹੀਂ ਮਿਲ ਰਿਹਾ।
ਚਲੋ ਕੋਈ ਨਾ ਬਈ, ਤੁਸੀਂ ਉਹ ਕੰਮ ਦੀ ਟੈਨਸ਼ਨ ਨਾ ਲਓ। 25 ਕਿੱਲੇ ਆਪਾਂ ਨੂੰ ਜ਼ਮੀਨ ਆਉਂਦੀ ਹੈ, ਅੱਧੀ ਜ਼ਮੀਨ ਦੀ ਭੈਣੇ ਤੂੰ ਵੀ ਹੱਕਦਾਰ ਹੈ। ਕਿਉਂ ਪ੍ਰਾਹੁਣਾ, ਕਰੇਂਗਾ ਖੇਤੀ?
ਜਿਵੇਂ ਬਾਈ ਤੁਹਾਨੂੰ ਠੀਕ ਲੱਗੇ। ਮੈਂ ਤਾਂ ਵੈਸੇ ਵੀ ਵਿਹਲੇ ਹੀ ਫਿਰਦਾ ਸੀਗਾ, ਕੰਮ ਲੱਭਦਾ ਹੀ ਫਿਰਦਾ ਸੀਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਬਈ, 12 ਕਿੱਲੇ ਮੇਰੇ ਕੋਲ ਨੇ, 12 ਭੈਣ ਦੇ ਵੀ ਬਣਦੇ ਆ ਹੈ ਨਾ।
ਚਾਹ ਪੀ ਲਓ ਵੀਰੇ ਠੰਡੀ ਹੋਈ ਜਾਂਦੀ ਹੈ ਤੁਸੀਂ ਵੀ ਚੱਕ ਲਓ।
ਮਾਂ ਤੁਸੀਂ ਪੀ ਲਓ ਚਾਹ।